ਸਾਰੇ ਬੱਚੇ ਪ੍ਰੈਕਟਿਸ ਕਰ ਰਹੇ ਆ, ਇਨਕਲੂਡਿੰਗ ਅਰਮਾਨ। ਤੇ ਇੱਧਰ ਅਲੀਨ ਕੌਰ ਕੀ ਕਰ ਰਹੀ ਆ? ਤੂੰ ਆਈਸਕ੍ਰੀਮ ਖਾ ਰਹੀ ਆ ਇੱਥੇ?
Jackfruit, but a little one.
ਮੈਂ ਵਧੀਆ, ਰਾਤ ਤੂੰ ਸੋਹਣੀ ਬਣਾਈ ਸਾਡੇ ਨਾਲ।
ਸਹੀ ਗੱਲ ਆ ਯਾਰ।
ਅਸੀਂ ਇੰਨੀਆਂ ਮਰ ਤਿਆਰ ਤੁਰ ਹੋ ਕੇ ਗੇੜਾ ਜਿਹਾ ਕਢਾਇਆ ਸੀ ਮਸੇ, ਮੇਰਾ ਖਿਆਲ ਆਪਾਂ ਚੱਲੇ ਹੋਵਾਂਗੇ ਪੰਦਰਾਂ ਵੀਹ ਮਿੰਟ ਨਾ। ਉਸ ਤੋਂ ਬਾਅਦ ਇਹਨਾਂ ਦੀ ਸਿਹਤ ਖਰਾਬ ਹੋ ਗਈ।
ਹਾਂ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਮੰਮੀ,
ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।
ਕਿਵੇਂ ਹੋ? ਕੀ ਦਿਖਾ ਰਹੇ ਹੋ ਮੈਨੂੰ ਸਵੇਰੇ ਸਵੇਰੇ, ਪਹਿਲਾਂ ਇਹ ਦੱਸੋ।
ਮੈਂ ਇਹ ਦਿਖਾ ਰਹੀ ਹਾਂ, ਮੈਂ ਕੱਲ ਦਿਹਾੜੀ ਲਾਈ ਆ ਆਪਣੇ ਬੂਟਿਆਂ ਤੇ। ਆਪਾਂ ਵੰਡੇ ਆ ਨਾ ਕੰਮ, ਮਣੀ ਅੰਦਰ ਸਾਂਭਦੀ ਅੰਦਰਲੇ ਬੂਟੇ, ਮੈਂ ਉਹਦੇ 'ਚ ਦਖਲ ਨਹੀਂ ਦਿੰਦੀ, ਜੋ ਮਰਜ਼ੀ ਕਰੇ, ਹਨਾ।
ਹਾਂਜੀ ਹਾਂਜੀ, ਹਾਂ ਠੀਕ ਆ।
ਤੇ ਮੈਂ ਆਪਣੇ ਬਾਹਰਲੇ ਜਿਹੜੇ ਤੇ ਮੇਰੇ ਵਾਹਵਾ ਕਈ ਛੇ ਮਹੀਨੇ ਹੋ ਗਏ, ਮੈਂ ਕੁਛ ਵੀ ਨਹੀਂ ਇਹਦੇ ਨਾਲ ਲੱਗੀ।
ਹਾਂਜੀ,
ਮੈਂ ਫਿਰ ਕੱਲ ਮੈਂ ਬਣਾਇਆ ਮਨ ਆਪਣਾ, ਅੱਜ ਮੈਂ ਕਿਹਾ ਦਿਹਾੜੀ ਅੱਜ ਮੈਂ ਇਹਨਾਂ ਨੂੰ ਦੇਣੀ ਆ।
ਵੀ ਅੱਜ ਫਿਰ ਬੂਟਿਆਂ ਦੀ ਕਰ ਦੇਣੀ ਹੈ। ਓਕੇ, ਨਾ ਸੋਹਣੇ ਲੱਗ ਰਹੇ ਆ ਮੰਮੀ।
ਹਾਂ, ਇਹਨਾਂ ਨੂੰ ਵੀ ਪਿਆਰ ਦੀ ਲੋੜ ਹੁੰਦੀ ਆ।
ਬਿਲਕੁਲ, ਇਹ ਜਿਵੇਂ
ਤੇ ਆ ਕਟਿੰਗ ਕੀਤੀ ਸਾਰੇ ਕਰਤੀ, ਫੁੱਲ ਫਿਰ ਘੱਟ ਜਾਂਦੇ ਵੇ, ਫਿਰ ਕਟਿੰਗ ਕਰ ਲਈਏ।
ਓਕੇ। ਅੱਛਾ, ਆਹ ਵਾਲੀ ਦੀ ਕਟਿੰਗ ਕੀਤੀ ਆ ਕੱਲ ਹੈ।
ਕੱਲ ਕੀਤੀ ਆ ਹਲੇ।
ਹੂੰ, ਪਰ ਆਹ ਤਾਂ ਵਧੀਆ ਆ ਗਏ ਹੁਣ।
ਹਾਂ, ਆ ਹੋਰ ਇਹ ਹੁਣ ਸ਼ੁਰੂ ਹੋਣਗੇ ਨਾ, ਹੁਣ ਹੌਲੀ ਹੌਲੀ ਇਹਨਾਂ ਦੀਆਂ ਟਹਿਣੀਆਂ ਨਿਕਲਣਗੀਆਂ।
ਹਾਂਜੀ, ਤੇ ਆ ਨੀਨਾ ਨੇ ਵਿੱਚ ਲਾਇਆ ਹੋਇਆ ਘੁੰਮਣ ਵਾਲਾ।
ਘੁੰਮਣ ਵਾਲਾ ਲਾਇਆ, ਨੀਨੇ ਘੁਮਾ ਦਿੰਦੀ ਆ ਜਦ ਜੀ ਕਰੇ, ਕਦੀ ਮੈਂ ਘੁਮਾ ਦਿੰਦੀ ਆ।
ਅੱਛਾ, ਹੂੰ, ਆ ਵਧੀਆ ਲੱਗ ਰਹੇ ਨੇ ਮੰਮੀ ਉਦਾਂ, ਨਿੱਕੇ ਨਿੱਕੇ
ਦਾਦੀ ਪੋਤੀ ਇੱਕੋ ਜਿਹੀਆਂ ਹੀ ਦੋਵੇਂ। ਹੋਰ ਕੀ ਆ ਤੇ ਹੈ ਤੇ ਵਿਚਾਰੇ ਨੰਨੇ ਮੁੰਨੇ ਜਿਹੇ ਹੀ ਆ, ਪਰ ਚਲੋ ਹਾਂ ਰੰਗਤ ਆ ਜਾਂਦੀ ਹੈ।
ਰੰਗਤ ਆ ਜਾਂਦੀ ਆ। ਨਾਲੇ ਉਦਾਂ ਵੀ ਮੈਂ ਦੇਖਿਆ ਵੀ ਇਹਨਾਂ ਦਾ ਟਾਈਮ ਵਧੀਆ ਲੰਘਦਾ ਬੰਦੇ ਦਾ, ਬਿਜ਼ੀ ਰਹਿੰਦਾ ਜਦੋਂ।
ਟਾਈਮ ਵੀ ਜੀ ਮਜ਼ਾ ਹੀ ਬੜਾ ਆਉਂਦਾ ਜਿਹੜਾ ਕੰਮ ਮਤਲਬ ਆਪਾਂ ਨੂੰ ਵਧੀਆ ਲੱਗਦਾ ਹੋਵੇ ਉਹ ਕਰਦੇ ਹਨਾ।
ਹੂੰ, ਆਹ ਕਿੱਡੇ ਸੋਹਣੇ ਹੋ ਗਏ ਨਾ।
ਇਹ ਵੀ ਹਾਂ, ਇਹ ਵੀ ਧਾਗੇ ਧੁੱਗੇ ਆ ਫੜ ਕੇ ਜੋਰ ਜੀ ਕੀਤਾ ਫੜ ਬੰਨਿਆ। ਮੈਂ ਮੈਂ ਕਿਹਾ ਸੋਟੀ ਨਾ ਟਹਿਣੀ ਟੁੱਟ ਨਾ ਨਾ ਜਾਵੇ ਓਦਾਂ।
ਵਧੀਆ ਗੁੱਡ ਕੀਤਾ,
ਹੂੰ, ਇਹਦੀਆਂ ਵੀ ਟਹਿਣੀਆਂ ਕੱਟਤੀਆਂ ਜਿਹੜੀਆਂ ਜ਼ਿਆਦਾ ਮਾੜੀਆਂ ਸੀ।
ਸੋਹਣੇ ਲੱਗ ਰਹੇ ਨੇ।
ਹਾਂ, ਆਹ ਕਿੰਨਾ ਆਹ ਮੇਰਾ ਫੇਵਰੇਟ ਕਲਰ ਆਹ ਵਾਲਾ।
ਕਿਹੜਾ ਆਹ ਪਰਪਲ ਜਿਹਾ?
ਹਾਂ,
ਹੂੰ, ਇਹ ਵਧੀਆ ਲੱਗਦਾ ਇਹ ਵੀ।
ਕੱਲ ਮੈਂ ਸੂਟ ਇਹਦੇ ਰੰਗ ਦਾ ਹੀ ਪਾਇਆ, ਬਹੁਤ ਫੇਵਰੇਟ ਕਲਰ ਹੈ।
ਸਾਰੇ ਸੋਹਣੇ ਲੱਗਦੇ ਆ, ਸਾਰੇ ਵਧੀਆ ਲੱਗਦੇ ਆ।
ਹੂੰ, ਵਧੀਆ। ਹੋਰ ਕੀ।
ਹੋਰ ਡੈਡੀ ਕਿੱਦਾਂ?
ਬਸ ਠੀਕ ਆ ਬਾਬੀ, ਸਫਾਈ ਕਰਨ ਵਾਲੀ ਹੋ ਗਈ ਉੱਪਰੋਂ।
ਇੱਥੋਂ ਹਾਂ ਫੇਰ ਦਿੰਦੇ ਆ ਕਿਸੇ ਦਿਨ ਮਾੜਾ ਜਿਹਾ।
ਹਾਂ, ਇਹ ਹਾਂਜੀ।
ਜਾਲੇ ਜਿਹੇ ਲੱਗਣ ਵਾਲੇ।
ਹੂੰ, ਮੇਰੇ ਬੂਟੇ ਵੇਖ ਲਓ ਤੁਸੀਂ ਤੇ ਕੱਲ ਆਏ ਸੀ, ਉਧਰ ਲੱਗੇ ਸੀ ਆਪਣੇ।
ਹੂੰ, ਕੋਈ ਨਾ, ਇਹ ਵੀ ਕਰ ਦਿੰਦੇ
ਮੈਂ ਸਾਰੇ ਕੱਲ ਇਹ ਉਧਰਲੀ ਸਾਈਡ ਰਹਿ ਗਈ ਮੇਰੀ।
ਬੂਟੇ ਵੀ ਬੂਟੇ ਵੀ ਤੇਰੇ ਵਾਂਗੂ ਸੋਹਣੇ ਸੋਹਣੇ ਨੇ।
ਹਾਂ, ਸ਼ੁਕਰ ਆ, ਬਹੁਤ ਵਧੀਆ ਕਿਹਾ ਜੇ। ਉਹਦੇ ਜਿੱਡਾ ਹੀ ਜਿੱਡਾ ਉਹ ਪਰੇ ਆ।
ਆ। ਦੇਖਣ ਨੂੰ ਐਂ ਲੱਗਦਾ ਭਿੰਡੀ ਆ, ਪਰ ਇਹਨੂੰ ਫੁੱਲ ਨਿਕਲਣਾ ਇਹਦੇ ਵਿੱਚੋਂ।
ਹੋਰ
ਆਪਣੇ ਬੱਚਿਆਂ ਨੂੰ ਚੱਕਣ ਚੱਲੇ ਆ ਕਿਉਂਕਿ ਉਹਨਾਂ ਦੀ ਹਾਕੀ ਸੀਗੀ ਉੱਥੇ, ਮਨੀ ਡ੍ਰੌਪ ਕਰਿਆ ਸੀ ਸਵੇਰੇ। ਇੱਧਰ ਨਾ ਚਿੜੀਆਂ ਬੈਠੀਆਂ ਥੱਲੇ। ਇਹਨਾਂ ਦੀ ਇੱਕ ਬੜੀ ਸੋਹਣੀ ਗੱਲ ਮੰਮੀ ਨੇ ਦੱਸੀ, ਕਹਿੰਦੇ ਵੀ ਜਦੋਂ ਇਹ ਖਾਂਦੀਆਂ ਨੇ ਨਾ, ਇਹ ਨਹੀਂ ਵੀ ਵਿੱਚੋਂ ਵਿੱਚੋਂ ਚੱਕ ਕੇ ਨਾ, ਸਾਈਡਾਂ ਤੋਂ ਚੱਕਣਾ ਪਹਿਲਾਂ ਰਾਊਂਡ, ਤੇ ਹੌਲੀ ਹੌਲੀ ਇਹਨਾਂ ਨੇ ਫਿਰ ਸੈਂਟਰ ਵੱਲ ਨੂੰ ਵਧਣਾ। ਮਤਲਬ ਇਹ ਨਹੀਂ ਵੀ ਕੋਈ ਅੱਗੇ ਚਲੇ ਗਈ ਕੋਈ ਪਿੱਛੇ। ਇੰਨੀ ਅਕਲ ਹੁੰਦੀ ਹੈ ਚਿੜੀਆਂ ਨੂੰ। ਸਾਰੇ ਬੱਚੇ ਪ੍ਰੈਕਟਿਸ ਕਰ ਰਹੇ ਆ, ਇਨਕਲੂਡਿੰਗ ਅਰਮਾਨ। ਤੇ ਇੱਧਰ ਅਲੀਨ ਕੌਰ ਕੀ ਕਰ ਰਹੀ ਆ? ਤੂੰ ਆਈਸਕ੍ਰੀਮ ਖਾ ਰਹੀ ਆ ਇੱਥੇ?
Jackfruit, but A little one.
Drag flick ਦੀ ਲੱਗੀ ਏ।
A little one.
ਅ, ਪਹਿਲੀ ਆਈਸਕ੍ਰੀਮ ਆ ਨਾ ਤੇਰੀ?
Uh, ਨਹੀਂ, ਉਹ ਵਾਲੀ ਪਹਿਲੀ ਸੀਗੀ।
ਇਲੀਨ, that's naughty ਪੁੱਤ, ਦੰਦ ਖਰਾਬ ਹੋ ਜਾਣਗੇ ਤੇਰੇ। ਆਈਸਕ੍ਰੀਮਾਂ ਖਾਂਦੀ ਰਹਿੰਦੀ ਆ। How was hockey? ਕੁਛ ਲਰਨ ਕੀਤਾ ਅੱਜ?
Back flip.
Drag flip. ਮਨ ਕਿਦਾਂ, ਇਲੀਨ ਠੀਕ ਰਹੀ ਅੱਜ? ਉਹ ਪੁੱਤਰੂ, ਇਲੀਨ ਠੀਕ ਰਹੀ? ਠੀਕ ਆ। ਨਹੀਂ, ਆਪਾਂ ਜਾਣਾ ਹੁਣ ਘਰੇ।
ਕੀ ਕਰਨਾ?
ਯਾਰ, ਸ਼ਾਮ ਨੂੰ ਉਧਰ ਵੀ ਜਾਣਾ ਆਪਾਂ।
ਸ਼ਾਮ ਨੂੰ ਜਾਣਾ।
ਸ਼ਾਬਾਸ਼ ਮੇਰਾ ਪੁੱਤ, ਹੱਥ ਵੀ ਧੋ ਲਾ, ਪੈਰ ਵੀ ਧੋ ਲਾ, ਆਈ ਮੀਨ ਮੂੰਹ ਵੀ ਧੋ ਲਾ।
ਪੈਰ।
ਆਈ ਮੀਨ ਮੂੰਹ ਚੰਗੀ ਤਰ੍ਹਾਂ। ਸ਼ਾਬਾਸ਼। ਨੇਲ ਪਾਲਿਸ਼ਾਂ ਲਾ ਕੇ ਤੂੰ ਹਾਕੀ ਖੇਡਦੀ ਆ। ਸਪੋਰਟਸਮੈਨ ਪੁੱਤ ਇਹ ਚੀਜ਼ਾਂ ਦੀ ਵਰੀ ਨਹੀਂ ਕਰਦੇ ਹੁੰਦੇ, ਮੈਂ ਕਿੱਦਾਂ ਦਾ ਲੱਗਦਾ, ਮੇਰੇ ਕੀ ਲੱਗਿਆ। ਆ ਨੀਨਾ ਤਾਂ ਆ ਗਈ ਘਰੇ, ਬਕੇਟ 'ਚ ਰੱਖਤੀ ਇੱਥੇ ਕੱਪੜਿਆਂ ਦੀ, ਪਰ ਨੀਨਾ ਕਿੱਥੇ ਗਈ? ਆ ਬਕੇਟ ਨਵੀਂ ਲਿਆਂਦੀ ਆ ਮਾਮਾ ਹੈ?
ਲੱਗਦਾ orange black new bucket ਆ।
ਇਹ ਕੌਣ ਆ ਬਈ? ਇਹ ਤਾਂ ਐ ਲੱਗਦਾ ਵੀ ਇਹਦੇ ਬਾਲ ਵੀ ਨੇ ਬਕੇਟ ਦੇ ਉੱਤੇ ਤਾਂ। What's going on? ਓਏ, ਹੱਥ ਨਿਕਲਿਆ ਇੱਥੋਂ ਕਿਥੋਂ ਹੱਥ ਨਿਕਲਿਆ ਸੀ। ਇੱਧਰੋਂ ਵੀ ਕੁਝ ਹੋਇਆ ਸੀਗਾ। ਇਹ ਹੋ ਕੀ ਰਿਹਾ? ਇਹ ਬਕੇਟ ਆ ਤੇਰੀ
ਬਕੇਟ ਟੇਢੀ ਹੋ ਗਈ।
ਬਕੇਟ ਰੈਡੀ ਤੂੰ ਆ ਤੂੰ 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 ਹੈਂ?
ਬੜੇ ਵਧੀਆ ਕੰਮ ਕਰਦੀ ਹੈ।
ਹੋਰ ਮਨੀ ਕਿੱਦਾਂ?
I was gonna fall. I was gonna fall.
ਹੋਰ ਕਿਵੇਂ ਆ?
ਮੈਂ ਤੇ ਮੇਰੇ ਭਾਂਡੇ।
Uh, can you help me to get
ਜਦੋਂ ਦੇਖੋ ਮੈਂ ਇੱਥੇ ਭਾਂਡਿਆਂ ਕੋਲ ਹੀ ਖੜੀ ਹੁੰਦੀ ਆ, ਆਹੀ ਮੇਰੀ ਪੋਜੀਸ਼ਨ ਹੁੰਦੀ ਆ।
ਸਹੀ ਗੱਲ ਆ।
ਇਹ ਅਗਲਾ ਕਹਿੰਦਾ ਵੀ ਕੁਝ ਹੋਰ ਕਰਦੀ ਵੀ ਆ।
<laughs> Not this way. This way.
ਨਾ ਕੁੜੀ ਦੱਸ, ਪਾਗਲ ਕੁੜੀ।
It's
ਵੱਡੀ ਹੋ ਗਈ, ਟਾਲ ਹੋ ਗਈ।
Manpreet ਨੇ ਇੰਨੇ ਕੁਐਸਚਨ ਪੁੱਛਦੀ ਆ।
ਹਾਂ।
ਮੈਂ ਮੂੰਹ 'ਚ ਵਿਕਸ ਪਾਈ ਹੈ।
ਅੱਛਾ।
I'm up to here now.
ਪਹੁੰਚ ਚੱਲੀ, ਪਹੁੰਚ ਚੱਲੀ, ਮੰਮੀ ਤੋਂ ਟਾਲ ਤਾਂ ਹੋ ਜਾਏਗੀ ਤੂੰ।
ਛੇਤੀ ਹੋ ਜਾਣਾ। ਮੈਨੂੰ ਪਰਸੋਂ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ, ਮੰਮੀ, ਆਪਾਂ punjabi ਮੈਨੂੰ ਦੱਸੋ ਵੀ ਆਪਾਂ ਆਉਣ ਵਾਲੇ ਜਦੋਂ ਅਹ, ਅਗਲਾ ਨੈਕਸਟ ਡੇ ਹੁੰਦਾ, ਉਹਨੂੰ ਵੀ ਆਪਾਂ ਕੱਲ ਕਹਿੰਦੇ ਆ।
ਹੂੰ। ਹੂੰ। ਹਾਂਜੀ।
ਜਿਹੜਾ ਲਾਸਟ ਡੇ ਹੁੰਦਾ, ਉਹਨੂੰ ਵੀ ਕੱਲ ਕਹਿੰਦੇ ਆ।
ਉਹਨੂੰ ਵੀ ਗੱਲ ਕਹਿੰਦੇ ਆ।
ਤੇ ਵੈਸੇ ਸੋਚਣ ਵਾਲੀਆਂ ਗੱਲਾਂ ਹੈ। ਮੈਂ ਕਿਹਾ, ਪੁੱਤ, ਜਿਹੜਾ ਤਾਂ ਲੰਘ ਗਿਆ ਤੇ ਉਹਦਾ ਉਹਨੂੰ ਤਾਂ ਆਪਾਂ ਲੰਘ ਗਿਆ ਕਹਿ ਦਿੰਦੇ ਆ, ਹਨਾ?
ਹਾਂ ਸਿਆ ਹਾਂਜੀ।
ਜਿਹੜਾ ਆਉਣ ਵਾਲਾ, ਉਹਨੂੰ ਨੂੰ ਕਹਿੰਦੇ ਆ।
Sit look.
Very good Nina, ਤੂੰ ਵੈਸੇ ਕਮਾਲ ਦੀ ਗੱਲ ਕਰ।
I teach him.
ਹੁਣ ਇਹਨੂੰ ਵਾਕਿੰਗ ਕਰਨੀ ਵੀ ਸਿਖਾ ਦੇ।
Ooh. Quack, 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 quack,
ਬੱਚਿਆਂ ਵਾਸਤੇ ਚਿਕਨ ਬਣਨ ਲੱਗਿਆ ਤੇ ਵੱਡਿਆਂ ਵਾਸਤੇ ਮੈਨੂੰ ਲੱਗਦਾ ਮਨੀ ਗੋਭੀ ਬਣਾ ਰਹੀ ਆ।
ਗੋਭੀ, ਆਲੂ ਗੋਭੀ।
ਇਹ।
ਚੀਕਾਂ ਘੱਟ।
ਮਜ਼ੇ ਆ ਜਾਂਦੇ ਇਹਨਾਂ ਦਾ।
I want chips.
ਲਿਨ, ਤੂੰ ਕਰ ਕੀ ਰਹੀ ਆ, ਪਹਿਲਾਂ ਇਹ ਦੱਸ।
Wash my boots.
ਆਪਣੀ
ਦੇਖੀਏ ਸਹੀ ਕਿਵੇਂ ਤਿਆਰੀ ਕਰਨ ਲੱਗੀ ਹੋਈ ਹੈ।
ਇਹ ਫੁੱਲ ਤਿਆਰੀ ਹੈ ਇਹਦੀ।
ਹਾਂ,
ਕਹਿੰਦੀ ਮੈਂ ਸਕ੍ਰੈਚ ਨਹੀਂ ਪਸੰਦ ਸ਼ੂਜ਼ ਤੇ।
ਇੱਧਰ ਦੇਖੋ ਤੁਸੀਂ ਟੋਰਾ। ਆਏ ਹਾਏ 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 ਆਏ ਹਾਏ ਹਾਏ।
ਮਨ ਕਦੀ ਕਦੀ ਮੌਕਾ ਮਿਲਦਾ ਹੈ ਨਾ, ਮੌਕਾ ਮਿਲਦਾ ਹੈ ਨਾ।
ਹਾਂ, ਨਹੀਂ, ਵਧੀਆ ਗੱਲ ਆ।
ਹੋਰ ਫਿਰ ਹੁਣ ਕਿੱਥੇ ਪਾਵੇ ਕੱਪੜੇ ਹੈਗੇ ਆ।
ਮੌਕੇ ਮੌਕੇ ਦਾ ਫਾਇਦਾ ਉਠਾਉਣ ਵਾਲਾ ਬੰਦਾ ਵੀ ਚਾਹੀਦਾ।
ਮੈਂ ਅੱਗੇ ਪੈਸੇ ਲਾਏ ਆ ਕੱਪੜਿਆਂ ਤੇ, ਗੱਲ ਇਹ ਆ
ਸੋਹਣੇ
ਆ ਮੰਮੀ ਹੁਣ ਫੁੱਲ ਉਹਨਾਂ ਨੂੰ ਵਰਤ ਰਹੇ ਨੇ ਗੂੜੇ ਗੂੜੇ ਸੂਟਾਂ ਨੂੰ।
ਮੈਂ ਕਿਹਾ ਹੁਣ ਵਰਤੋ ਬਈ ਇਹਨਾਂ ਨੂੰ, ਫਿਰ ਨਵੇਂ ਲਿਆਉਣੇ ਆ,
ਸੋਹਣੇ ਲੱਗ ਰਹੇ ਹੋ ਮਨੀ,
There you go.
ਨਵੇਂ ਲਿਆਉਣੇ ਆ।
ਬਹੁਤ ਸੋਹਣੇ ਲੱਗਦੇ ਹੋ। ਗੁੱਡ।
ਜੁੱਤੀ ਵੀ ਦਿਖਾ ਦੇ ਜੁੱਤੀ।
ਹਾਂ, ਓਏ ਹੋਏ
ਅੱਛਾ, ਜੁੱਤੀ ਵੀ ਹੈ ਨਾਲ।
ਜੁੱਤੀ ਵੀ ਸੋਨੇ ਰੰਗੀ ਹੈ।
ਅੱਛਾ, ਲੈ ਕੀ ਬਾਤ ਆ।
ਸਹੀ ਗੱਲ ਆ। ਨੇੜੇ ਨੇੜੇ ਜੇ ਤਾਂ ਤਾਂ ਹੈਗਾ ਹੀ ਆ ਰੰਗ ਥੋੜਾ ਜਿਹਾ।
ਹੋਰ ਹੋ ਗਈ ਤਿਆਰੀ ਰੈਡੀ? ਆਪਾਂ ਤਿਆਰ ਆ। ਤੇ ਮਨੀ ਨੇ ਵੀ ਪੂਰੀ ਟੌਰ ਕੱਢੀ ਹੈ ਤਾਂ।
ਮਨੀ ਠੀਕ ਆ,
ਮਣੀ ਠੀਕ ਆ।
ਹਾਂ, ਵਧੀਆ।
ਮਨੀ ਆਪਣੇ ਘਰ ਵਾਲੇ ਨਾਲ ਰਲੀ ਆ ਅੱਜ।
ਆਹੋ, ਅੱਜ ਬਲੈਕ ਬਲੈਕ। ਚੱਲ ਮੈਂ ਹਾਲੇ
ਫਿਰ ਘਰ
ਅੱਜ ਹਨਾ
ਫਰੇਮ ਚ ਆਇਆ ਨਹੀਂ।
ਆਇਆ ਥੋੜੀ ਥੋੜੀ ਸ਼ੇਡ ਤੇ ਹੋਣੀ
ਨਾਰਮਲੀ ਸਾਡੀ ਮੈਚਿੰਗ ਨਹੀਂ ਹੁੰਦੀ, ਅੱਜ ਅਸੀਂ ਵੀ ਕਰ ਲਈ।
ਹੈ।
ਅੱਜ ਪਤਾ ਨਹੀਂ ਸਾਡੀ ਕਿੱਦਾਂ ਹੋ ਗਈ।
Manpreet, ਤੁਹਾਡੀ ਮੈਚਿੰਗ ਹੈਗੀ ਆ, ਪਰ ਥੋੜੀ ਥੋੜੀ ਸ਼ੇਡ ਤੇ ਪੈਣੀ ਚਾਹੀਦੀ ਇੱਕ ਦੂਜੇ ਦੀ ਕਿ ਨਹੀਂ?
ਹੂੰ ਹਾਂ, ਨਹੀਂ ਨਹੀਂ, ਵਧੀਆ, ਬਿਲਕੁਲ ਸੋਹਣੀ ਲੱਗਦੀ ਆ।
ਹੂੰ ਇਹ ਤੇ ਭਾਈ ਆਪਣਾ, ਇਹ ਤੇ ਆਪਣਾ ਘਰ ਦਾ,
ਆ ਤਾਂ ਬਾਕੀ ਹੈ ਹੀ, ਕੀ ਕਹਿੰਦੇ ਹੁੰਦੇ ਆ, ਚਮਕ ਗਏ ਤੇਰੇ ਸ਼ੂਜ਼ ਹੁਣ।
ਇਹ ਆਪਣਾ ਰੰਗੀਲਾ ਬੰਦਾ ਹੈ।
ਚੱਲੀਏ?
ਅਰਮਨ ਹੋ ਗਈ ਤਿਆਰੀ? ਚੱਲ ਪੁੱਤ ਬੈਠ।
ਚਲੋ ਵੀ ਤੁਰੋ ਫਿਰ।
ਚਲੋ ਜਾਣੀ।
ਮੈਨੂੰ ਲੱਗਦਾ ਮੈਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਸੋ ਗਲਤੀ ਭੁੱਲ ਚੁੱਕ ਮਾਫ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਛੋਟਿਆਂ ਨੂੰ ਪਿਆਰ, ਵੱਡਿਆਂ ਦੇ ਪੈਰੀ ਪੈਂਦੇ ਆ।
Quicker. Get quicker.
ਆਪਾਂ ਚੱਲੇ ਹਾਂ ਜੀ ਰੋਟੋਰੂਆ ਨੂੰ, ਤਰੰਗੇ ਤੋਂ ਰੋਟੋਰੂਆ ਦਾ ਸਫ਼ਰ, ਤੇ ਉੱਥੇ ਹੈਗਾ ਜੀ ਅੱਜ ਲਖਵਿੰਦਰ ਵਡਾਲੀ, ਉਹ ਆ ਰਹੇ ਨੇ।
Quicker. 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 Oh, I'll come back.
ਮਤਲਬ ਕਾਫੀ ਵਧੀਆ ਸਿੰਗਰ ਨੇ, ਉਹਨਾਂ ਦੀ ਜਿਵੇਂ ਮਿਹਨਤ ਬਹੁਤ ਆ, ਚਰਚਾ ਬਹੁਤ ਆ। ਸੋ ਅੱਜ ਰੋਟਰੂਆ ਔਰ newzealand ਦੇ ਦੌਰੇ ਤੇ ਨੇ, ਰੋਟਰੂਆ ਦੇ ਵਿੱਚ ਉਹਨਾਂ ਦਾ ਸ਼ੋਅ ਆ, ਉੱਥੇ ਚੱਲੇ ਆ ਆਪਾਂ। ਨਾਲੇ ਤਾਂ ਸ਼ੋਅ ਦਾ ਆਨੰਦ ਲਵਾਂਗੇ, ਨਾਲੇ ਉੱਥੇ ਕੋਈ ਸੱਜਣ ਮਿੱਤਰ ਨੇ ਆਪਣੇ ਬੜੇ ਪਿਆਰੇ, ਉਹਨਾਂ ਨੂੰ ਵੀ ਮਿਲਾਂਗੇ। ਸੋ ਦੋਨੇ ਚੀਜ਼ਾਂ ਦੀ ਐਕਸਾਈਟਮੈਂਟ ਨਾਲ ਤਾਂ ਹੀ ਸਾਰਾ ਟੱਬਰ ਚੱਲਿਆ, ਤੇ ਮਿਲਦੇ ਆ ਉੱਥੇ ਪਹੁੰਚ ਕੇ ਆਪਾਂ।
Fly so high, I'm hypnotized. What's up is down, what's left is right. Chasing stars and holding you. I can't see the end, but we'll see it through.
ਨੈਕਸਟ ਮਾਰਨਿੰਗ ਆ ਜੀ। ਹੁਣ ਤੱਕ ਜਿਹੜੀ ਤੁਸੀਂ ਵੀਡੀਓ ਦੇਖੀ ਆ ਉਹ ਕੱਲ੍ਹ ਦੀ ਸੀਗੀ। ਅਗਲੀ ਸਵੇਰ ਆ। ਕਹਾਣੀ ਕੀ ਬਣੀ ਸਾਡੇ ਨਾਲ ਤੁਹਾਨੂੰ ਦੱਸਦੇ ਆ। ਪਹਿਲਾਂ ਬਾਹਰ ਦਾ ਨਜ਼ਾਰਾ ਦੇਖੋ। ਐਕਚੁਅਲੀ ਬਾਹਰ ਜਾ ਕੇ ਦਿਖਾਉਣਾ ਤੁਹਾਨੂੰ। ਮੇਰੇ ਮੂੰਹੋਂ ਬਦੋ ਬਦੀ ਨਿਕਲੀ ਜਾਂਦਾ ਵੀ ਕਿਆ ਹੀ ਬਾਤ ਹੈ, ਕਿਆ ਹੀ ਰੱਬ ਦੇ ਰੰਗ ਨੇ। ਸਾਹਮਣੇ ਜਿਵੇਂ ਦੇਖੋ, ਪਹਿਲਾਂ ਤਾਂ ਹਰਿਆਲੀ, ਇੱਧਰ ਘਰ ਬਾਹਰ ਨੇ, ਹਰਿਆਲੀ ਆ, ਪਹਾੜੀਆਂ ਨੇ। ਇਹਦੇ ਪਿੱਛੇ ਦੂਰ ਵਾਲੇ ਪਹਾੜ ਆ ਜਿਹੜੇ ਆਪਣੇ ਵਾਈਕੈਟੋ ਸਾਈਡ ਤੇ ਚਲ ਜਾਂਦੇ ਆ, ਤੇ ਉੱਤੇ ਹਲਕੇ ਹਲਕੇ ਬੱਦਲ ਨੇ, ਫਿਰ ਥੋੜਾ ਗੈਪ, ਫਿਰ ਉੱਪਰਲੇ ਬੱਦਲ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਸਵੇਰ ਦਾ ਮੌਸਮ ਆ। ਉੱਦਾਂ ਹਲਕਾ ਫੁਲਕਾ ਰਾਤੀ ਮੀਂਹ ਵੀ ਪਿਆ ਤੇ, ਪਰ ਕਿਆ ਹੀ ਬਾਤ ਹੈ ਯਾਰ, ਦਿਲ ਖੁਸ਼ ਹੋ ਗਿਆ ਨਜ਼ਾਰਾ ਦੇਖ ਕੇ। ਬਾਕੀ ਮੈਂ ਤੁਹਾਨੂੰ ਅੰਦਰ ਜਾ ਕੇ ਦੱਸਦਾ ਵੀ ਕੱਲ੍ਹ ਆਪਾਂ ਲਖਵਿੰਦਰ ਵਡਾਲੀ ਜੀ ਦੇ ਸ਼ੋਅ ਤੇ ਜਾ ਰਹੇ ਸੀ ਤੇ ਕੀ ਬਣੀ ਆਪਣੇ ਨਾਲ, ਜਿਹਦੇ ਕਰਕੇ ਆਪਾਂ ਸ਼ੋਅ ਨਹੀਂ ਦੇਖਿਆ। ਆਹ ਦੇਖੋ, ਡੈਕ ਵੀ ਗਿੱਲਾ ਪਿਆ ਹਾਲੇ, ਬਟ ਮੈਨੂੰ ਲੱਗਦਾ ਵੀ ਧੁੱਪ ਨਿਕਲ ਆਊਗੀ ਸ਼ਾਇਦ ਅੱਜ। ਆਹ ਚੀਜ਼ ਵੀ ਨਾ ਵੈਸੇ ਬੱਚਿਆਂ ਦੀ ਆਪਣੀ ਰੰਗਤ ਹੁੰਦੀ ਆ। ਆਹ ਜਿਵੇਂ ਨਾ ਟੀਵੀ ਲਿਆਂਦਾ ਸੀ ਜਿਹੜਾ ਨਵਾਂ ਆਪਾਂ ਚੇਂਜ ਕੀਤਾ ਅਰਮਾਨ ਦੇ ਰੂਮ ਦਾ, ਉਹਦੇ ਆਲੇ ਦੁਆਲੇ ਗੁੱਦਾ ਜਿਹਾ ਨਹੀਂ ਲੱਗਿਆ ਹੁੰਦਾ। ਲੀਨ ਕਹਿੰਦੀ ਮੈਂ ਰੱਖਣਾ, ਇਹਦੀ ਕਿਚਨ ਬਣਾਉਣੀ ਆ। ਦੇਖੋ ਇਹਦੇ ਵਿੱਚ ਕੀ ਕੁਛ ਰੱਖ ਲਿਆ ਇਹਨੇ, ਬੱਚਿਆਂ ਦੀ ਰੌਣਕ ਘਰ ਦੇ ਵਿੱਚ ਹਨਾ। ਤੇ ਆ ਅੱਛਾ ਉੱਤੇ ਵੀ ਟੰਗਿਆ ਹੋਇਆ ਕਿੰਨਾ ਕੁਛ। ਤੇ ਚਾਹ ਆਪਾਂ ਬਣਾ ਕੇ ਰੱਖਤੀ ਸਵੇਰ ਦੀ, ਤੇ ਮਨੀ ਬਣਾ ਰਹੀ ਆ ਚਿਲੇ ਬੇਸਣ ਦੇ।
ਗੁੱਡ ਮਾਰਨਿੰਗ ਸਾਰਿਆਂ ਨੂੰ। ਚਿੱਲੇ ਖਾ ਲਓ, ਆ ਜਾਓ ਕਿ ਚਿੱਲੇ ਖਾ ਲਓ, ਚਿੱਲੇ ਖਾ ਲਓ।
ਗੁੱਡ ਮਾਰਨਿੰਗ। ਚਿਲੇ ਖਾ ਲਓ, ਚਿਲੇ ਖਾ ਲਓ। ਹੋਰ ਮਨੀ ਕਿਵੇਂ ਆ?
ਮੈਂ ਵਧੀਆ, ਰਾਤ ਤੁਸੀਂ ਸੋਹਣੀ ਬਣਾਈ ਸਾਡੇ ਨਾਲ।
ਸਹੀ ਗੱਲ ਆ ਯਾਰ।
ਅਸੀਂ ਇੰਨੀਆਂ ਮਾਰ ਤਿਆਰ ਤੁਰ ਹੋ ਕੇ ਗੇੜਾ ਜਿਹਾ ਕਢਾਇਆ ਅਸੀਂ ਮਸਾਂ ਹੀ, ਮੇਰਾ ਖਿਆਲ ਆਪਾਂ ਚੱਲੇ ਹੋਵਾਂਗੇ ਪੰਦਰਾਂ ਵੀਹ ਮਿੰਟ ਨਾ। ਉਸ ਤੋਂ ਬਾਅਦ ਇਹਨਾਂ ਦੀ ਸਿਹਤ ਖਰਾਬ ਹੋ ਗਈ, ਇਹਨਾਂ ਨੂੰ ਉਲਟੀਆਂ ਉਲਟੀਆਂ ਜਿਹੀਆਂ ਆ ਗਈਆਂ ਤੇ ਫਿਰ ਮੈਂ ਕਿਹਾ ਇਹ ਤਾਂ ਔਖਾ ਹੋ ਜਾਣਾ ਨਾ ਫਿਰ, ਇੱਕ ਵੀ ਜੇ ਠੀਕ ਨਾ ਹੋਵੇ ਬੰਦਾ ਫਿਰ ਇੰਜੋਏ ਨਹੀਂ ਨਾ ਹੁੰਦਾ ਸ਼ੋਅ 'ਚ, ਧਿਆਨ ਉਧਰ ਹੀ ਰਹਿੰਦਾ।
ਹਾਂ
ਸੋ ਫਿਰ ਅਸੀਂ ਮੁੜ ਆਏ ਡਿਸਾਈਡ ਜਿਹਾ ਕਰਕੇ ਵੀ ਨਹੀਂ ਚਲੋ। ਬਟ ਅਸੀਂ ਘਰੇ ਆ ਕੇ ਵੀ ਆਪਣਾ ਟਾਈਮ ਨਹੀਂ ਵੇਸਟ ਕੀਤਾ, ਅਸੀਂ ਬੜਾ ਸੋਹਣਾ ਇੰਜੋਏ ਕੀਤਾ।
ਯਾਰ ਮੈਨੂੰ ਘਰੇ ਆ ਕੇ ਮੈਂ ਥੋੜਾ ਬੈਟਰ ਫੀਲ ਕਰਨ ਲੱਗ ਗਿਆ।
ਹਾਂ, ਇਹਨਾਂ ਨੇ ਰੈਸਟ ਕੀਤੀ ਤੇ ਅਸੀਂ ਬਸ ਆਪਣੀ ਰੋਟੀ ਪਾਣੀ ਖਾਦਾ ਸਾਰਿਆਂ ਨੇ, ਕੋਈ ਇਹਨਾਂ ਦਾ ਫਿਰ ਕੁਝ ਖਾਦਾ ਨਹੀਂ ਹੈਗਾ ਨਾ ਠੀਕ ਹੋਣ ਕਰਕੇ। ਤੇ ਉਸ ਤੋਂ ਬਾਅਦ ਫਿਰ ਅਸੀਂ ਮਾੜਾ ਮੋਟਾ ਆਪਣਾ ਕੋਈ YouTube ਤੇ ਵਧੀਆ ਜਿਹਾ ਇੱਕ ਦੋ ਪ੍ਰੋਗਰਾਮ ਦੇਖੇ, ਫਿਰ ਬਸ ਹੋ ਗਏ।
ਹੂੰ ਪਤਾ ਨਹੀਂ ਕਿੱਦਾਂ ਹੋਇਆ, ਮੈਨੂੰ ਲੱਗਦਾ ਕੁਛ ਪੁੱਠਾ ਸਿੱਧਾ ਖਾਧਾ ਪੀਤਾ ਗਿਆ ਮੇਰੇ ਤੋਂ।
ਹਾਂ, ਕੋਈ ਖਾਣ ਪੀਣ ਦਾ ਹੀ ਹੋਇਆ ਤੁਹਾਡਾ।
ਹੂੰ ਜਾਂ ਉੱਦਾਂ ਹੀ, ਚਲੋ ਜੋ ਵੀ ਆ, ਜੋ ਕਿਸਮਤ 'ਚ ਸੀਗਾ ਮਨੀ ਆਪਾਂ ਨੂੰ ਮਿਲ ਗਿਆ।
ਹਮ, ਮੇਰਾ ਚਿੱਲਾ ਟੁੱਟ ਗਿਆ। ਹੂੰ
But anyway, that was the story yesterday.
ਕੋਈ ਨਹੀਂ, ਸਭ ਤਰ੍ਹਾਂ ਦਾ Time ਹੁੰਦਾ।
ਬਿਲਕੁਲ।
ਵਾਹਿਗੁਰੂ।
ਤੈਨੂੰ ਕੋਈ ਯਾਦ ਕਰਦਾ ਵਾ ਨਹੀਂ, ਛਿੱਕਾਂ ਆ ਰਹੀਆਂ।
ਹੂੰ।
ਐਨੀਵੇ, ਚਿਲੇ ਇੰਜੋਏ ਕਰਦੇ ਆ ਆਪਾਂ, ਨਾਲ ਕੀਵੀ ਫਰੂਟ। ਲਓ ਜੀ, ਆਪਾਂ ਕੰਮ ਤਾਂ ਸਟਾਰਟ ਕਰ ਲਿਆ ਅਗਲਾ ਦਿਨ ਆ, ਜਿਵੇਂ ਸਵੇਰੇ ਗੱਲ ਕੀਤੀ ਆ। ਤੇ ਦੇਖ ਲਓ, ਬੰਦਾ ਕਈ ਵਾਰ ਪਲਾਨ ਕਰਦਾ ਰਹਿੰਦਾ, ਮੈਂ ਇਹ ਕਰੂੰ, ਮੈਂ ਉਹ ਕਰੂੰ, ਪਰ ਸਾਰੇ ਪਲਾਨ ਬੰਦੇ ਦੇ ਹੱਥ ਥੋੜੀ ਹੁੰਦੇ ਨੇ। ਤੇ ਚਲੋ ਐਨੀਵੇ, ਜੋ ਮੈਂ ਹੋਇਆ ਜੋ ਹੋਇਆ, ਮੈਨੂੰ ਕੱਲ ਦਿਨ ਚ ਫੀਲ ਵੀ ਹੋ ਰਿਹਾ ਥੋੜਾ ਜਿਹਾ, ਮਤਲਬ ਇਹ ਨਹੀਂ ਮੈਂ ਕੁਝ ਗਲਤ ਖਾਦਾ, ਬਟ ਮੈਨੂੰ ਐ ਲੱਗਦਾ ਵੀ ਥੋੜਾ ਜਿਹਾ ਕੋਈ ਜਾਂ ਤਾਂ ਬੱਗ ਕੈਚ ਕੀਤਾ, ਕੁਝ ਹੋਇਆ ਤੇ ਉਹਦੇ ਨਾਲ ਕੀ ਮਤਲਬ ਮੈਨੂੰ ਥੋੜਾ ਜਿਹਾ ਰੀਅਲਾਈਜ਼ ਹੋ ਗਿਆ ਸੀ ਵੀ ਕੋਈ ਗੜਬੜ ਹੈਗੀ ਆ। ਬਟ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੇਖੀ ਆ ਉਹ ਨਾ। ਤੁਰੇ ਮੈਂ ਟੀਪੂ ਕੀ ਤੱਕ ਪਹੁੰਚ ਗਏ ਸੀ ਅਸੀਂ, ਉੱਥੋਂ ਫਿਰ ਵਾਪਸ ਮੁੜਨਾ ਪਿਆ। ਉੱਥੇ ਰੁਕ ਕੇ ਥੋੜੀ ਵੇਟ ਵੀ ਕੀਤੀ ਵੀ ਸ਼ਾਇਦ ਥੋੜਾ ਜਿਹਾ ਸੈਟਲ ਹੋ ਜਾਈਏ, ਬਟ ਨਹੀਂ ਗੱਲ ਬਣੀ। ਬਟ ਚਲੋ ਐਨੀਵੇ, ਕੋਈ ਗੱਲ ਨਹੀਂ, ਜੋ ਕਿਸਮਤ ਚ ਹੁੰਦਾ ਬੰਦੇ ਨੂੰ ਉਹੀ ਮਿਲਦਾ। ਜਿੰਨੀ ਮਰਜ਼ੀ ਭੱਜ ਦੌੜ ਕਰ ਲਓ, ਪਲਾਨਿੰਗ ਕਰ ਲਓ, ਪ੍ਰੀਕਾਸ਼ਨਾਂ ਲੈ ਲਓ, ਜੋ ਮਰਜ਼ੀ ਕਰ ਲਓ, ਹਨਾ। ਤੇ ਐਨੀਵੇ, ਆਪਣਾ ਡੇ ਅੱਜ ਵਧੀਆ, ਫੇਰ ਬਿਲਕੁਲ ਫਿਟ ਫੈਟ ਆ ਹੁਣ, ਬਿਲਕੁਲ ਠੀਕ ਠਾਕ ਆ। ਤੇ ਕਰਦੇ ਆ ਆਪਣੀ ਕੰਟੀਨਿਊ ਦਿਨ ਦੀ ਜਰਨੀ।